ਸੋਰਠ ਮਹੱਲਾ ਪੰਜਵਾਂ, ਪਰਮੇਸਰਿ ਦਿਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਪ ਜੀ ਵੀ ਵਿਚਾਰ ਵਾਲੇ ਹੋ, ਆਪ ਜੀ ਵੀ ਗੁਰਬਾਣੀ ਪੜ੍ਹਦੇ ਹੋ, ਆਪ ਜੀ ਗੁਰਬਾਣੀ ਦੀ ਵਿਚਾਰ ਕਰਦੇ ਹੋ। ਐਡੀ ਕੋਈ ਗੱਲ ਨਹੀਂ ਕਿ ਆਪ ਜੀ ਨੂੰ ਨਹੀਂ ਸਮਝ ਲੱਗਦੀ, ਆਪ ਜੀ ਵੀ ਕਰਦੇ ਹੋ। ਪਰ ਆਓ ਵਿਚਾਰ ਕਰੀਏ, ਪਰਮੇਸ਼ਰ ਦਿੱਤਾ ਬੰਨਾ, ਕਿਹੜਾ ਬੰਨਾ ਦਿੱਤਾ ਉਹਨੇ? ਆਪਾਂ ਕਹਿ ਦਿੰਦੇ ਵੀ ਸਰੀਰ ਜਿਹੜਾ ਨਾ ਮਨੁੱਖੀ ਦਾ ਜਨਮ ਇਹ ਬੰਨ ਆ, ਪਰ ਨਹੀਂ, ਆਓ ਅੱਜ ਅੰਦਰ ਵੜੀਏ ਭਲਾ। ਪਰਮੇਸ਼ਰ ਕਿਹਨੂੰ ਕਹਿੰਦੇ ਆ? ਪਰਮੇਸ਼ਰ ਦਾ ਮਤਲਬ ਕੀ ਹੈ? ਦੇਖੋ ਇਦਾਂ ਆ, ਅਸੀਂ ਪਰਮੇਸ਼ਰ ਰੋਜ਼ ਸੁਣਦੇ ਆ, ਰੋਜ਼ ਪੜ੍ਹਦੇ ਆ, ਪਰ ਜਿੰਨਾ ਚਿਰ ਸਾਡਾ ਅੰਦਰੋਂ ਆਤਮਿਕ ਨਾਤਾ ਉਹਦੇ ਨਾਲ ਨਹੀਂ ਜੁੜ ਜਾਂਦਾ, ਸਾਡੇ ਲਈ ਉਹ ਕੁਝ ਵੀ ਹੈ ਨਹੀਂ, ਸਾਡੇ ਲਈ ਕੁਝ ਵੀ ਨਹੀਂ ਹੈ। ਸੁਣਦੇ ਹੀ ਹੈ ਰੱਬ ਹੈਗਾ, ਠੀਕ, ਪਰ ਅੰਦਰੋਂ ਨਾਤਾ ਹੀ ਹੈ ਨਹੀਂ ਉਹਦੇ ਨਾਲ, ਤੇ ਸਾਡੇ ਲਈ ਹੈਗਾ ਕਿ ਨਹੀਂ ਹੈਗਾ ਸਾਨੂੰ ਪਤਾ ਹੀ ਨਹੀਂ। ਤੇ ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਪਰਮੇਸ਼ਰ ਦਿੱਤਾ ਬੰਨਾ। ਇਹਦਾ ਮਤਲਬ ਪਰਮੇਸ਼ਰ ਅੱਖਰ ਕਿਉਂ ਆਇਆ ਕਿ ਜਦੋਂ ਸਾਡਾ ਉਹਦੇ ਨਾਲ ਨਾਤਾ ਜੁੜਦਾ ਫਿਰ ਸਾਨੂੰ ਪਤਾ ਲੱਗਦਾ ਕੋਈ ਪਰਮਾਤਮਾ ਹੈਗਾ, ਅਕਾਲ ਪੁਰਖ ਹੈਗਾ ਕੋਈ। ਤੇ ਜੁੜਦਾ ਕਦੋਂ ਆ? ਜਦੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਕੋਲ ਸੋਝੀ ਮਿਲਦੀ ਹੈ, ਸਾਨੂੰ ਸਮਝ ਆਉਂਦੀ ਹੈ, ਫਿਰ ਨਾਤਾ ਜੁੜਦਾ। ਕਹਿੰਦੇ ਜਿਨ੍ਹਾਂ ਦਾ ਪਰਮਾਤਮਾ ਨਾਲ ਨਾਤਾ ਜੁੜ ਗਿਆ, ਪਰਮੇਸ਼ਰ ਦਾ ਹੁੰਦਾ ਮਾਲਕ, ਜਿਨ੍ਹਾਂ ਦਾ ਆਤਮਿਕ ਨਾਤਾ, ਮਨ ਬਿਰਤੀ ਦਾ ਨਾਤਾ, ਸੁਰਤ ਦਾ ਨਾਤਾ ਪਰਮਾਤਮਾ ਨਾਲ ਜੁੜ ਜਾਂਦਾ ਨਾ, ਕਹਿੰਦੇ ਪਰਮੇਸ਼ਰ ਦਿੱਤਾ ਬੰਨਾ, ਕਹਿੰਦੇ ਉਹਨਾਂ ਦੇ ਅੰਦਰ ਫਿਰ ਪਰਮਾਤਮਾ ਇੱਕ ਬੰਨ ਮਾਰ ਦਿੰਦਾ। ਕੈਸਾ ਬੰਨ ਮਾਰ ਦਿੰਦਾ ਬਈ? ਠੀਕ ਹੈ, ਹੁਣ ਧਿਆਨ ਦਿਓ, ਪਾਣੀ ਖਾਲ ਚੋਂ ਲੰਘ ਰਿਹਾ ਤੇ ਬੰਨ ਕਿਹਨੂੰ ਕਹਿੰਦੇ ਆ? ਵੀ ਦੋਵੇਂ ਵੱਟਾਂ ਦੇ ਨਾਲ ਵਿਚਲੀ ਮਿੱਟੀ ਜੁੜ ਜਾਵੇ, ਅੰਦਰੋਂ ਪਾਣੀ ਨਾ ਕ੍ਰਾਸ ਕਰ ਸਕੇ, ਉਹਨੂੰ ਬੰਨ ਕਹਿੰਦੇ। ਜੇ ਥੋੜਾ ਜਿਹਾ ਵੀ ਰਹਿ ਜਾਵੇ ਇੱਕ ਕਿਨਾਰਾ ਤੇ ਪਾਣੀ ਲੰਘ ਜਾਏਗਾ, ਕੀ ਕਹੇਗਾ? ਬੰਨ ਵੱਜਾ ਨਹੀਂ ਅਜੇ। ਤੇ ਬੰਨ ਕੀ ਹੈ? ਕਿ ਦੋਵੇਂ ਪਾਸਿਓਂ ਵੱਟ ਨਾਲ ਵੱਟ ਜੁੜ ਜਾਵੇ, ਵਿੱਚ ਨਾਲ ਮਿੱਟੀ ਜੁੜ ਜਾਵੇ ਤੇ ਪਾਣੀ ਰੁਕ ਜਾਵੇ, ਉਹਨੂੰ ਬੰਨ ਕਹਿੰਦੇ ਆ। ਤੇ ਆਓ ਫਿਰ ਗੁਰੂ ਸਾਹਿਬਾਨ ਕੀ ਕਹਿਣ ਲੱਗੇ, ਪਰਮੇਸ਼ਰ ਦਿੱਤਾ ਬੰਨਾ। ਕਹਿੰਦੇ ਜਦੋਂ ਨਾਤਾ ਪਰਮਾਤਮਾ ਨਾਲ ਜੁੜਦਾ ਨਾ, ਸਾਡਾ ਆਤਮਿਕ ਨਾਤਾ, ਸਾਡੀ ਅੰਦਰ ਦੀ ਖਿੱਚ, ਪਿਆਰ ਪਰਮਾਤਮਾ ਵਾਲੇ ਪਾਸੇ ਨੂੰ ਬਣਦਾ ਹੈ, ਤੇ ਇੱਕ ਬੰਨ ਵੱਜਦਾ ਐਸਾ, ਐਸਾ ਬੰਨ ਵੱਜਦਾ ਹੈ ਕਿ ਸਾਡੇ ਅੰਦਰ ਫਿਰ ਵਿਕਾਰ ਪੈਦਾ ਨਹੀਂ ਹੁੰਦੇ, ਸਾਡੇ ਅੰਦਰ ਵਿਕਾਰ ਪੈਦਾ ਨਹੀਂ ਹੁੰਦੇ, ਸਾਡੇ ਅੰਦਰ ਵਿਕਾਰ ਰੁਕ ਜਾਂਦੇ ਆ, ਬੰਨ ਵੱਜ ਜਾਂਦਾ ਉਹਨਾਂ ਨੂੰ, ਉਹ ਅੰਦਰ ਹੀ ਨਹੀਂ ਆਉਂਦੇ। ਪਰਮੇਸ਼ਰ ਦਿੱਤਾ ਬੰਨਾ ਕਹਿੰਦਾ ਮਤਲਬ ਪਰਮਾਤਮਾ ਨਾਲ ਨਾਤਾ, ਉਹਦੇ ਨਾਲ ਪਿਆਰ ਕਰਨਾ, ਉਹਦੇ ਨਾਲ ਸੋਚਣਾ, ਉਹਦੇ ਪਾਸੇ ਧਿਆਨ ਲਾਉਂਦਿਆਂ ਹੀ ਵਿਕਾਰਾਂ ਨੂੰ ਬੰਨ ਵੱਜ ਜਾਂਦਾ। ਕਹਿੰਦੇ ਫਿਰ ਕੀ ਹੁੰਦਾ? ਕਹਿੰਦੇ ਦੁੱਖ ਰੋਗ ਕਾ ਡੇਰਾ ਭੰਨਾ। ਦੁੱਖ ਤੇ ਰੋਗ ਕੀ ਚੀਜ਼ ਹੈ? ਠੀਕ ਹੈ ਵੀ, ਦੁੱਖ ਕੀ ਚੀਜ਼ ਹੈ? ਐਵੇਂ ਨਾ ਭੁਲੇਖੇ 'ਚ ਪੈ ਜਾਓ, ਲੱਕ ਪੀੜ ਦੁੱਖ ਆ, ਢਿੱਡ ਪੀੜ ਦੁੱਖ ਆ, ਮੇਰਾ ਕੰਮ ਨਹੀਂ ਬਣਿਆ ਦੁੱਖ ਆ, ਚੀਜ਼ ਨਹੀਂ ਮਿਲੀ ਫਲਾਣਾ ਦੁੱਖ ਆ, ਗੱਡੀ ਨਹੀਂ ਮਿਲੀ ਦੁੱਖ ਆ, ਅਸੀਂ ਬੜੇ ਦੁਖੀ ਹਾਂ, ਪੈਸਾ ਹੈ ਨਹੀਂ ਦੁੱਖ ਆ। ਨਹੀਂ, ਪੜ੍ਹੋ ਬਾਣੀ 'ਚ ਧੰਨ ਗੁਰੂ ਗ੍ਰੰਥ ਸਾਹਿਬ ਦੁੱਖ ਦੀ ਗੱਲ ਦੱਸਣ ਲੱਗੇ। ਕਹਿੰਦੇ ਦੁੱਖ ਕੀ ਚੀਜ਼ ਹੈ? ਦੱਸਣ ਲੱਗੇ, ਕਹਿੰਦੇ ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ। ਉਸ ਪਰਮਾਤਮਾ ਤੋਂ ਵਿਛੜਨਾ ਹੀ ਸਭ ਤੋਂ ਵੱਡਾ ਦੁੱਖ ਆ। ਲੱਗ ਗਿਆ ਪਤਾ ਦੁੱਖ ਤੇ ਰੋਗ ਕੀ ਚੀਜ਼ ਹੈ?
ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ। ਅਸੀਂ ਤਾਂ ਐਵੇਂ ਭੁਲੇਖੇ ਖਾਣ ਡਏ ਹਾਂ। ਅਸੀਂ ਪੰਕਤੀ ਫੜਦੇ ਹਾਂ, ਨਾਲ ਕਦੀ ਕੁਝ ਜੋੜਦੇ ਨੇ, ਕਦੀ ਕੁਝ ਜੋੜਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਸਵਾਲ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਜਵਾਬ ਹੈ। ਹੁਣ ਦੇਖੋ, ਦੁੱਖ ਦਾ ਜਵਾਬ ਮਿਲ ਗਿਆ, ਹੁਣ ਰੋਗ ਦਾ ਜਵਾਬ ਲੈ ਲਓ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ। ਰੋਗ ਕਿਹਨੂੰ ਕਹਿੰਦੇ ਆ? ਰੋਗ ਸਰੀਰ ਨੂੰ ਕਹਿੰਦੇ ਆ। ਬਾਣੀ 'ਚ ਲਿਖਿਆ, ਕੀ ਲਿਖਿਆ? ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਏ। ਦੇਖੋ, ਭਗਤ ਫਰੀਦ ਜੀ ਕਹਿੰਦੇ ਦੇਹੀ ਰੋਗ ਨਾ ਲੱਗਈ। ਕਹਿੰਦੇ ਜਦੋਂ ਤੂੰ ਆਪਣੇ ਮਨ ਵਿੱਚ ਕਿਸੇ ਦੇ ਬਾਰੇ ਬੁਰਾਈ ਨਹੀਂ ਸੋਚੇਗਾ, ਠੀਕ ਹੈ, ਤੇਰੀ ਜਿਹੜੀ ਮਨ ਬਿਰਤੀ ਹੈ ਉਹ 'ਚ ਗੁੱਸਾ ਨਹੀਂ ਆਊਗਾ। ਜਦੋਂ ਗੁੱਸਾ ਨਹੀਂ ਆਊਗਾ ਤੇ ਤੇਰੀ ਸੁਰਤ ਸ਼ਬਦ ਨਾਲ ਜੁੜੂਗੀ। ਜੇ ਸੁਰਤ ਸ਼ਬਦ ਨਾਲ ਜੁੜੂਗੀ ਤਾਂ ਕੀ ਹੋਏਗਾ? ਦੇਹੀ ਰੋਗ। ਕਹਿੰਦੇ ਫਿਰ ਤੈਨੂੰ ਸਰੀਰਕ ਰੂਪੀ ਰੋਗ ਨਹੀਂ ਲੱਗੂਗਾ। ਇਹਦਾ ਮਤਲਬ ਤੈਨੂੰ ਦੁਬਾਰਾ ਸਰੀਰਾਂ 'ਚ ਨਹੀਂ ਆਉਣਾ ਪਏਗਾ। ਉਹਨੂੰ ਕਹਿੰਦੇ ਦੇਹੀ ਰੋਗ ਨਾ ਲੱਗਈ, ਨਹੀਂ ਲੱਗੂਗਾ, ਜੰਮਣ ਮਰਨ ਦੇ ਗੇੜ 'ਚੋਂ ਛੁੱਟ ਜਾਏਗਾ। ਲੱਗਿਆ ਪਤਾ ਰੋਗ ਕਿਹਨੂੰ ਕਹਿੰਦੇ? ਇੱਥੇ ਹੈਗਾ ਦੁੱਖ ਰੋਗ ਕਾ ਡੇਰਾ ਭੰਨਾ। ਦੁੱਖ ਕੀ ਹੈ? ਵਿਛੋੜਾ। ਤੇ ਰੋਗ ਕੀ ਹੈ? ਸਰੀਰ, ਜੰਮਣ ਮਰਨਾ। ਡੇਰਾ ਕੀ ਹੈ? ਹੁਣ ਧਿਆਨ ਦੇਣਾ, ਡੇਰਾ ਕੀ ਹੈ? ਹੁਣ ਕੋਈ ਤੁਹਾਨੂੰ ਪ੍ਰਾਹੁਣਾ ਮਿਲਣ ਆਉਂਦਾ, ਤੁਹਾਡੇ ਕੋਲ 2, 3, 4 ਦਿਨ ਰਹਿ ਪਿਆ, ਠੀਕ, ਕੀ ਕਹਿੰਦੇ ਹੋ? ਇਹ ਡੇਰਾ ਲਾ ਕੇ ਬਹਿ ਗਿਆ, ਇਹ ਜਾਂਦਾ ਹੀ ਨਹੀਂ। ਤੇ ਗੁਰੂ ਜੀ ਕੀ ਕਹਿੰਦੇ ਆ? ਕਹਿੰਦੇ ਮਨ ਬਿਰਤੀ ਦੇ ਅੰਦਰ ਇਹ ਪਰਮਾਤਮਾ ਦਾ ਵਿਛੋੜਾ ਤੇ ਇਹ ਸਰੀਰ ਡੇਰਾ ਲਾ ਕੇ ਬੈਠੇ ਆ, ਇਹਨਾਂ ਦੇ ਬੰਧਨਾਂ ਛੁੱਟਿਆ ਹੀ ਨਹੀਂ ਜਾਂਦਾ। ਪਰ ਜੇ ਕਿਤੇ ਪਰਮਾਤਮਾ ਨਾਲ ਨਾਤਾ ਜੁੜ ਜਾਵੇ, ਅੰਦਰ ਦੀ ਖਿੱਚ, ਅੰਦਰ ਦਾ ਪਿਆਰ ਪਰਮਾਤਮਾ ਵਾਲੇ ਪਾਸੇ ਪੈ ਜਾਵੇ, ਤੇ ਕੀ ਹੁੰਦਾ? ਕਹਿੰਦੇ ਫਿਰ ਅੰਦਰ ਇੱਕ ਬੰਨ ਵੱਜਦਾ, ਵਿਕਾਰ ਪੈਦਾ ਨਹੀਂ ਹੁੰਦੇ। ਜਦੋਂ ਵਿਕਾਰ ਪੈਦਾ ਨਹੀਂ ਹੁੰਦੇ, ਅੰਦਰ ਵਿਕਾਰ ਨਹੀਂ ਆਉਂਦੇ। ਜਦੋਂ ਵਿਕਾਰ ਨਹੀਂ ਆਉਂਦੇ, ਕਹਿੰਦੇ ਫਿਰ ਉਸ ਪਰਮਾਤਮਾ ਤੋਂ ਵਿਛੋੜਾ ਤੇ ਆਹ ਜਿਹੜਾ ਸਰੀਰ ਦੇ ਬੰਧਨਾਂ ਦਾ ਨਾ ਜਿਹੜਾ ਡੇਰਾ ਲੱਗਾ ਹੈ, ਭੱਜ ਜਾਂਦਾ, ਖਤਮ ਹੋ ਜਾਂਦਾ। ਇਹਦਾ ਮਤਲਬ ਪਰਮਾਤਮਾ ਦਾ ਵਿਛੋੜਾ ਸੀ ਜਿਹੜਾ, ਪਰਮਾਤਮਾ ਚ ਲੀਨ ਹੋ ਜਾਂਦੇ ਤੇ ਜੰਮਣ ਮਰਨ ਤੋਂ ਆਤਮਾ ਪਰਾਂ ਹੋ ਜਾਂਦੀ। ਠੀਕ ਹੈ, ਹੁਣ ਅਸੀਂ ਇਸ ਚੀਜ਼ ਦੀ ਵਿਚਾਰ ਨਹੀਂ ਕੀਤੀ ਕਿਉਂਕਿ ਸਾਨੂੰ ਲੋੜ ਨਹੀਂ ਪਈ। ਫਿਰ ਅੱਗੇ ਗੁਰੂ ਜੀ ਕੀ ਕਹਿਣ ਲੱਗੇ? ਕਹਿਣ ਲੱਗੇ ਆਨੰਦ ਕਰੇ ਨਰ ਨਾਰੀ, ਆਨੰਦ ਕਰੇ ਨਰ, ਅੱਗੇ ਨਾਰੀ। ਹੁਣ ਵਿਚਾਰ ਕਰਿਓ ਇੱਥੇ ਜਰਾ। ਹੁਣ ਆਪਾਂ ਨੇ ਕੀ ਕਹਿਤਾ? ਕਹਿੰਦੇ ਆਨੰਦ ਕਰਦੀ ਪਈ ਹੈ ਸਾਰੀ ਦੁਨੀਆ, ਨਰ ਪੁਰਖ, ਨਾਰੀ ਔਰਤ। ਕਹਿੰਦੇ ਪੁਰਖ ਤੇ ਆਦਮੀ ਸਾਰੇ ਨਾ ਆਨੰਦ ਕਰਨ ਡਏ। ਗੁਰੂ ਪਿਆਰਿਓ, ਸੋਚਣ ਵਾਲੀ ਗੱਲ ਹੈ ਵੀ ਭਾਈ ਗੁਰੂ ਜੀ ਨੇ ਇੱਕ ਜਗ੍ਹਾ ਤੇ ਕਿਹਾ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਐ ਤੇਰੀ ਬਰੀਆ। ਕਹਿ ਗਏ ਵੀ ਸਾਰੀ ਸ੍ਰਿਸ਼ਟੀ ਦੇ ਅੰਦਰ ਮਨੁੱਖ ਦਾ ਸਰੀਰ ਪ੍ਰਾਪਤ ਹੋ ਗਿਆ ਤੇ ਪਰਮਾਤਮਾ ਹੀ ਮਿਲਣ ਦੀ ਵਾਰੀ ਮਿਲ ਗਈ। ਉੱਥੇ ਲਿਖਿਆ ਉਹਨਾਂ ਨੇ ਔਰਤ ਦਾ ਸਰੀਰ ਕਿ ਆਦਮੀ ਦਾ ਸਰੀਰ, ਇਹਨਾਂ ਲਿਖਿਆ। ਇਹਦਾ ਮਤਲਬ ਇਹ ਦੋਨੋਂ ਸਰੀਰ ਜਿਹੜੇ ਨੇ ਇੱਕ ਜਨਮ ਹੈ। ਇੱਥੇ ਲਿਖਿਆ ਆਨੰਦ ਕਰੇ ਨਰ ਨਾਰੀ, ਤੇ ਦੋ ਲਿਖਿਆ ਕਿਉਂ? ਨਹੀਂ, ਆਪਾਂ ਧਿਆਨ ਨਹੀਂ ਦਿੱਤਾ, ਆਓ ਧਿਆਨ ਦਈਏ। ਆਨੰਦ ਕਰੇ ਨਰ, ਇੱਥੇ ਵਿਸ਼ਰਾਮ ਆਉਣ ਡਿਆ ਪਈ। ਨਾਰੀ, ਨਰ ਕਹਿੰਦੇ ਪ੍ਰਕਾਸ਼ ਨੂੰ ਤੇ ਨਾਰੀ ਕਹਿੰਦੇ ਅਗਿਆਨਤਾ ਨੂੰ।
ਤੇ ਗੁਰੂ ਜੀ ਕਹਿਣ ਲੱਗੇ, ਕਹਿੰਦੇ ਜਦੋਂ ਉਸ ਪਰਮਾਤਮਾ ਦੇ ਨਾਲ ਮਨ ਕਰਕੇ, ਅੰਦਰ ਦੀ ਬਿਰਤੀ ਕਰਕੇ, ਅੰਦਰ ਦੀ ਸੋਚ ਕਰਕੇ ਪਰਮਾਤਮਾ ਵਾਲੇ ਪਾਸੇ ਧਿਆਨ ਲੱਗ ਜਾਂਦਾ, ਉਹਦੇ ਨਾਲ ਨਾਤਾ ਜੁੜ ਜਾਂਦਾ, ਅੰਦਰ ਵਿਕਾਰ ਨਹੀਂ ਆਉਂਦੇ, ਤੇ ਫਿਰ ਕੀ ਹੁੰਦਾ? ਦੁੱਖ ਤੇ ਰੋਗ ਦਾ ਡੇਰਾ ਖਤਮ ਹੋ ਜਾਂਦਾ। ਆਂਦਾ ਫਿਰ ਕੀ ਹੁੰਦਾ? ਕਹਿੰਦੇ ਆਨੰਦ ਕਰੇ ਨਰ, ਨਰ ਦਾ ਭਾਵ ਪ੍ਰਕਾਸ਼, ਠੀਕ ਹੈ। ਆਤਮਾ ਜਿਹੜੀ ਪੁਰਖ ਬਣ ਜਾਂਦੀ ਹੈ, ਨਰ ਬਣ ਜਾਂਦੀ ਹੈ, ਪ੍ਰਕਾਸ਼ ਬਣ ਜਾਂਦੀ ਹੈ, ਠੀਕ ਹੈ। ਕਹਿੰਦੇ ਆਤਮਾ ਬਣ ਗਈ ਪ੍ਰਕਾਸ਼, ਆਤਮਾ ਦੇ ਅੰਦਰ ਹੋਇਆ ਨਰ ਪੈਦਾ ਹੋ ਗਿਆ, ਪ੍ਰਕਾਸ਼ ਪੈਦਾ ਹੋ ਗਿਆ। ਤੇ ਨਾਰੀ ਕੀ ਅਗਿਆਨਤਾ, ਅਗਿਆਨਤਾ ਕੀ ਸਰੀਰ, ਸੰਸਾਰ। ਕਹਿੰਦੇ ਉਹ ਆਤਮਾ ਜੇ ਰਹਿ ਸਰੀਰ 'ਚ ਹੀ ਰਹੀ ਹੈ, ਨਾਤਾ ਉਹਦਾ ਸੰਸਾਰ ਨਾਲ ਹੀ ਹੈ, ਪਰ ਨਾਤਾ ਸੰਸਾਰ ਨਾਲ ਜੁੜਿਆ ਹੋਇਆ ਵੀ ਜਦੋਂ ਅੰਦਰ ਪ੍ਰਕਾਸ਼ ਪੈਦਾ ਹੋ ਜਾਂਦਾ ਤੇ ਉਹ ਆਤਮਾ ਇਸ ਸਰੀਰ ਵਿੱਚ ਵੀ ਆਨੰਦ ਹੀ ਮਾਣਦੀ ਹੈ, ਇਸ ਮੋਹ ਮਾਇਆ ਵਿੱਚ ਵੀ ਆਨੰਦ ਹੀ ਮਾਣਦੀ ਹੈ। ਕਿਹੜੀ ਆਤਮਾ? ਜਿਹਦੇ ਅੰਦਰ ਵਿਕਾਰ ਪੈਦਾ ਨਹੀਂ ਹੁੰਦੇ, ਜਿਹਦਾ ਦੁੱਖ ਰੋਗ ਕਾ ਡੇਰਾ ਖਤਮ ਹੋ ਗਿਆ, ਕਹਿੰਦੇ ਉਹ ਆਨੰਦ ਹੀ ਮਾਣਦੀ। ਹੁਣ ਵਿਚਾਰ ਕਰਨੀ, ਆਪਾਂ ਨਰ ਤੇ ਰੁਕ ਜਾਈਏ, ਠੀਕ ਹੈ। ਇੱਕ ਜਗ੍ਹਾ ਤੇ ਗੁਰਬਾਣੀ 'ਚ ਪੰਕਤੀ ਆਉਂਦੀ, ਕਹਿੰਦੇ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ 10 ਕਾਜ ਸਵਾਰੇ। ਸਰਵਣ ਕਰਿਓ ਧਿਆਨ ਨਾਲ। ਗੁਰੂ ਜੀ ਮਨ ਬਿਰਤੀ ਦੱਸਦੇ ਪਏ, ਮਨ ਬਿਰਤੀ ਨੂੰ ਕੀ ਕਹਿੰਦੇ? ਮਨ ਬਿਰਤੀ ਨੂੰ ਕਹਿੰਦੇ ਪਸ਼ੂ ਮਰੇ 10 ਕਾਜ ਸਵਾਰੇ। ਕਹਿੰਦੇ ਮਨਾ ਤੂੰ ਤੇ ਮਰਿਆ ਹੀ ਕਦੀ ਨਹੀਂ, ਮਨ ਤੇ ਨਹੀਂ ਮਰਦਾ, ਕਿ ਤੂੰ ਤੇ ਮਰਿਆ ਨਹੀਂ। ਕਹਿੰਦੇ ਪਰ ਧਿਆਨ ਕਰ, ਜਦੋਂ ਤੂੰ ਪਸ਼ੂ ਸਰੀਰ ਵਿੱਚ ਸੀ ਨਾ, ਤੂੰ ਸਰੀਰ ਛੱਡ ਆਇਆ, ਤੇ ਮਰਿਆ ਕੌਣ? ਤੂੰ ਤੇ ਮਰਿਆ ਨਹੀਂ, ਮਰਿਆ ਕੌਣ? ਪਸ਼ੂ, ਸਰੀਰ ਮਰ ਗਿਆ। ਕਹਿੰਦੇ ਜਦੋਂ ਸਰੀਰ ਮਰ ਗਿਆ ਨਾ, ਤੇ ਕੀ ਹੋਇਆ? ਤੇਰੇ ਮਗਰੋਂ, ਮਨ ਨੂੰ ਕਹਿੰਦੇ ਤੇਰੇ ਮਗਰੋਂ ਉਸ ਸਰੀਰ ਨੇ 10 ਕੰਮ ਸਵਾਰੇ, ਜੁੱਤੀਆਂ ਬਣੀਆਂ, ਕੈਮੀਕਲ ਬਣੇ, ਹੱਡੀਆਂ ਕੰਮ ਆਈਆਂ, ਉਹਦੇ ਸਿੰਗ ਕੰਮ ਆਏ, ਉਹਦੇ ਖੁਰ ਕੰਮ ਆਏ, ਉਹਦਾ ਚੰਮ ਕੰਮ ਆਇਆ, ਠੀਕ। ਕਹਿੰਦੇ ਉਹਨੇ 10 ਕੰਮ ਸਵਾਰੇ। ਕਹਿੰਦਾ ਠੀਕ ਹੈ। ਫਿਰ ਗੁਰੂ ਜੀ ਕਹਿੰਦੇ ਪਰ ਮਨਾ ਹੁਣ ਤੂੰ ਮਨੁੱਖ ਸਰੀਰ ਦੇ ਅੰਦਰ ਹੈ। ਹੁਣ ਇੱਥੇ ਕੀ ਲਿਖਿਆ? ਨਰੂ ਮਰੇ ਨਰ ਕਾਮ ਨਾ ਆਵੇ। ਹੁਣ ਦੇਖੋ ਨਰੂ ਤੇ ਨਰ, ਹੁਣ ਧਿਆਨ ਨਾਲ ਪੜ੍ਹਿਆ ਕਰੋ। ਅਗਲੀ ਪੰਕਤੀ ਵਿੱਚ ਸਿਰਫ ਇੱਕੋ ਹੀ ਮਰਿਆ, ਇੱਕੋ ਸੀਗਾ ਇਕੱਲਾ। ਕੌਣ? ਪਸ਼ੂ ਮਰੇ 10 ਕਾਜ ਸਵਾਰੇ, ਪਸ਼ੂ ਇਕੱਲਾ ਮਰਿਆ। ਪਰ ਇੱਥੇ ਕੌਣ ਮਰ ਰਿਹਾ? ਨਰੂ ਮਰੇ ਨਰ ਕਾਮ ਨਾ ਆਵੇ। ਕੰਮ ਨਰ ਨੇ ਆਉਣਾ ਤੇ ਮਰਨਾ ਨਰੂ ਨੇ। ਕਹਿੰਦੇ ਨਰੂ ਮਰੇ ਨਰ ਕਾਮ ਨਾ ਆਵੇ, ਕੀ ਮਤਲਬ? ਨਰੂ ਕਹਿੰਦੇ ਸਰੀਰ ਨੂੰ, ਤੇ ਨਰ ਕਿਹਨੂੰ ਕਹਿੰਦੇ ਆ? ਪ੍ਰਕਾਸ਼ ਨੂੰ। ਕਹਿੰਦੇ ਮਨਾ ਆੜਾ ਨਰੂ ਆ ਨਾ, ਆੜਾ ਸਰੀਰ ਆ, ਇਹਦੇ ਅੰਦਰ ਪ੍ਰਕਾਸ਼ ਆ, ਇਹਦੇ ਅੰਦਰ ਪ੍ਰਕਾਸ਼ ਆ। ਕਹਿੰਦੇ ਫਿਰ ਵਿਚਾਰ ਕਰ, ਨਰੂ ਮਰੇ, ਕਹਿੰਦੇ ਜੇ ਦੁਬਾਰਾ ਉਹੀ ਕੰਮ ਹੋ ਗਿਆ, ਮਨਾ ਤੇਰੇ ਮਰਨ ਤੋਂ ਪਹਿਲਾਂ ਸਰੀਰ ਮਰ ਗਿਆ। ਇਸ ਸਰੀਰ 'ਚ ਮਨ ਕੀ ਕਰਨ ਆਇਆ ਭਲਾ? ਕਦੀ ਗੌਰ ਕੀਤੀ? ਇਸ ਸਰੀਰ ਦੇ ਅੰਦਰ ਮਨ ਕੀ ਕਰਨ ਆਇਆ? ਪੜ੍ਹੋ ਬਾਣੀ 'ਚ।
ਆਇਆ ਮਰਨ ਤਰਾਹੋਂ ਹਉਮੈ ਰੋਈਏ, ਗੁਰਮੁਖ ਨਾਮ ਧਿਆਏ ਅਸਥਿਰ ਹੋਈਏ। ਗੁਰੂ ਜੀ ਕਹਿੰਦੇ ਇਸ ਮਨ ਨੂੰ, ਕਹਿੰਦੇ ਇਸ ਸਰੀਰ ਦੇ ਅੰਦਰ ਮਨਾ ਤੂੰ ਮਰਨ ਆਇਆ, ਇਸ ਤੋਂ ਪਹਿਲਾਂ ਸਰੀਰ ਹੀ ਮਰਦਾ ਰਿਹਾ ਪਰ ਤੂੰ ਕਿਤੇ ਨਹੀਂ ਮਰਿਆ, ਇਸ ਸਰੀਰ 'ਚ ਤੂੰ ਮਰਨ ਆਇਆ। ਠੀਕ, ਹੁਣ ਇੱਥੇ ਗੁਰੂ ਜੀ ਕੀ ਕਹਿਣ ਲੱਗੇ ਇਸ ਮਨ ਨੂੰ? ਕਹਿੰਦੇ ਇੱਥੇ ਵੀ ਧਿਆਨ ਰੱਖਣਾ ਪੈਣਾ, ਨਰੂ ਮਰੇ ਨਰ ਕਾਮ ਨਾ ਆਵੇ। ਕਹਿੰਦੇ ਇਸ ਸਰੀਰ ਦੇ ਅੰਦਰ ਦੁਬਾਰਾ ਤੇਰੇ ਤੋਂ ਪਹਿਲਾਂ ਅਗਰ ਸਰੀਰ ਮਰ ਗਿਆ, ਮਨਾ ਤੇਰੇ ਮਰਨ ਤੋਂ ਪਹਿਲਾਂ ਜੇ ਸਰੀਰ ਮਰ ਗਿਆ, ਨਰੂ ਮਰੇ, ਸਰੀਰ ਮਰ ਗਿਆ ਤੇ ਕੀ ਹੋਏਗਾ? ਨਰ ਕਾਮ ਨਾ ਆਵੇ। ਨਰ ਕੀ ਹੈ? ਪ੍ਰਕਾਸ਼। ਕਹਿੰਦਾ ਇਹਦੇ 'ਚ ਪ੍ਰਕਾਸ਼ ਪਿਆ, ਉਹ ਤੇਰੇ ਕੰਮ ਨਹੀਂ ਆਉਣਾ। ਇਸ ਸਰੀਰ ਦੇ ਅੰਦਰ ਕਿਹਨੂੰ ਮਰਨਾ ਪੈਣਾ ਪਹਿਲਾਂ? ਜੇ ਪ੍ਰਕਾਸ਼ ਨੂੰ ਵਰਤੋਂ 'ਚ ਲਿਆਉਣਾ ਹੈ ਤੇ ਮਨ ਨੂੰ ਮਰਨਾ ਪੈਣਾ। ਜੇ ਮਨ ਮਰ ਗਿਆ ਤੇ ਇਸ ਸਰੀਰ 'ਚ ਪ੍ਰਕਾਸ਼ ਉਦੋਂ ਮਿਲ ਜੂਗਾ, ਤੇ ਜੇ ਤਨ ਪਹਿਲਾਂ ਮਰ ਗਿਆ ਫਿਰ ਮਨ ਨੂੰ ਪ੍ਰਕਾਸ਼ ਨਹੀਂ ਮਿਲਣਾ, ਫਿਰ ਮਨ ਉਦਾਂ ਦਾ ਉਦਾਂ ਹੀ ਜਾਊਗਾ। ਕਿੱਦਾਂ ਜਾਊਗਾ? ਇੱਥੇ ਨਾਮੋਂ ਭੁੱਲਿਆ ਫਿਰ ਹੱਥ ਕਤਹੂ ਨਾ ਪਾਏ, ਜੋਨੀ ਸਭ ਭੁਆਈਅਨ ਬਿਸਤਾ ਮਾਹਿ ਸਮਾਏ। ਗੁਰੂ ਜੀ ਕਹਿਣ ਲੱਗੇ ਇਸ ਮਨ ਨੂੰ, ਕਹਿੰਦੇ ਇੱਥੇ ਨਾਮੋਂ ਭੁੱਲਿਆ, ਇੱਥੇ ਕੀ ਹੈ? ਮਾਨਸ ਸਰੀਰ, ਮਾਨਸ ਜਨਮ। ਕਹਿੰਦੇ ਜੀ ਇਸ ਜਨਮ ਦੇ ਅੰਦਰ ਮਨਾ ਤੂੰ ਨਾਮ ਨੂੰ ਭੁੱਲ ਗਿਆ, ਸਿਮਰਨ ਤੋਂ ਪਰਾਂ ਹੋ ਗਿਆ, ਛੁੱਟ ਗਿਆ ਤੇਰੇ ਕੋਲੋਂ ਸਿਮਰਨ, ਤਾਂ ਹੱਥ ਕਤਹੂ ਨਾ ਪਾਏ। ਕਹਿੰਦਾ ਜਨਮ ਹੋਰ ਮਿਲ ਜਾਏਗਾ, ਪਰ ਧਿਆਨ ਦੇਈਂ ਹੱਥ ਨਹੀਂ ਪੈਣਾ ਤੇਰਾ ਕਿਤੇ ਵੀ। ਹੱਥ ਦਾ ਮਤਲਬ ਕੀ ਹੈ? ਕਿ ਉਹਨਾਂ ਸਰੀਰਾਂ ਦੇ ਅੰਦਰ ਤੇਰੇ ਕੋਲ ਸਿਮਰਨ ਨਹੀਂ ਹੋਣਾ। ਜੋਨੀ ਫਲ ਸਭ ਭੁਆਈਅਨ। ਹੁਣ ਧਿਆਨ ਦੇਣਾ, ਜੋਨੀ ਸਭ, ਸਭ ਦਾ ਭਾਵ ਸਾਰੀਆਂ, ਜੋਨੀ ਦਾ ਭਾਵ ਜੋਨਾ ਜਨਮ। ਕਹਿੰਦੇ ਸਾਰੀਆਂ ਜਨਮਾਂ ਦੇ ਅੰਦਰ ਦੁਬਾਰਾ ਘੁਮਾਇਆ ਜਾਏਗਾ। ਬਿਸਤਾ ਮਾਹਿ ਸਮਾਏ, ਨਰਕਾਂ 'ਚ ਸਮਾਇਆ ਰਹੇਗਾ। ਨਰਕ ਕੀ ਹੈ? ਜੰਮਣਾ ਤੇ ਮਰਨਾ ਨਰਕ ਹੈ। ਕਹਿੰਦੇ ਤੇ ਸਮਾਇਆ ਰਹੇਗਾ। ਕਿਹੜੀ ਗੱਲੋਂ? ਜੇ ਇੱਥੇ ਨਾਮ ਸਿਮਰਨ ਨਹੀਂ ਕਰਦਾ। ਹੁਣ ਪਤਾ ਲੱਗਾ ਕਿ ਨਰੂ ਨਰ 'ਚ ਕੀ ਫਰਕ ਹੈ? ਨਰ ਪ੍ਰਕਾਸ਼ ਨੂੰ ਕਹਿੰਦੇ। ਤੇ ਇੱਥੇ ਫਿਰ ਗੁਰੂ ਜੀ ਕਹਿੰਦੇ, ਕਹਿੰਦੇ ਆਨੰਦ ਕਰੇ ਨਰ ਨਾਰੀ, ਨਾਰੀ ਅਗਿਆਨਤਾ। ਠੀਕ, ਕਹਿੰਦੇ ਭਾਵੇਂ ਉਹ ਆਤਮਾ ਜਿਹਦੇ ਅੰਦਰ ਪ੍ਰਕਾਸ਼ ਹੋ ਗਿਆ ਹੈ, ਰਹਿਣ ਸਰੀਰ 'ਚ ਹੀ ਡਈ ਹੈ, ਪਰ ਫਿਰ ਵੀ ਉਹ ਆਤਮਿਕ ਆਨੰਦ ਮਾਣਦੀ ਹੈ, ਸੁੱਖ ਪ੍ਰਾਪਤ ਕਰ ਲੈਂਦੀ ਹੈ। ਸਰੀਰ ਵਿੱਚ ਰਹਿੰਦਿਆਂ ਵੀ, ਅਗਿਆਨਤਾ ਵਿੱਚ ਰਹਿੰਦਿਆਂ ਵੀ, ਸੰਸਾਰ ਵਿੱਚ ਰਹਿੰਦਿਆਂ ਵੀ ਉਹਨੂੰ ਸੁੱਖ ਮਿਲਦਾ, ਉਹਨੂੰ ਆਨੰਦ ਆਉਂਦਾ ਹੈ।